ਨਾਮ ਤੋਂ ਬਿਨਾਂ ਸਾਡਾ ਜੀਵਨ ਕਿਸੇ ਕੰਮ ਦਾ ਨਹੀਂ। ਕਲਗੀਧਰ ਪਾਤਸ਼ਾਹ ਦਾ ਇੱਕ ਬਚਨ ਆਪਾਂ ਨਿਤ ਦਿਹਾੜੇ ਸਵਈਆਂ ਦੀ ਜਦੋਂ ਪਾਠ ਕਰਦੇ ਆ, ਜਿਹੜੇ ਜਿਹੜੇ ਨਿਤਨੇਮ ਕਰਦੇ ਨੇ ਉਹਨਾਂ ਨੂੰ ਪਤਾ ਹੈ, ਭਾਗਾਂ ਵਾਲਿਆਂ ਨੂੰ, ਕਿ ਸਵਈਆਂ ਦੀ ਜਿਹੜੀ ਬਾਣੀ ਹੈ, ਤਵ ਪ੍ਰਸਾਦ ਸਵਈਏ, ਦਸਮ ਪਾਤਸ਼ਾਹ ਦਾ ਇੱਕ ਬਚਨ ਆਉਂਦਾ ਹੈ, ਜੀਤ ਫਿਰੈ ਸਭ ਦੇਸ਼ ਦਿਸ਼ਾਨ ਕੋ, ਬਾਜਤ ਢੋਲ। ਆਵਾਜ਼ ਨਹੀਂ ਆਈ। ਇਹਦਾ ਮਤਲਬ ਬਹੁਤ ਘੱਟ ਸਰੀਰ ਨੇ ਜਿਹੜੇ ਸਵਈਏ ਪੜ੍ਹਦੇ ਆ। ਮੈਂ ਹੱਥ ਜੋੜ ਕੇ ਤੁਹਾਨੂੰ ਬੇਨਤੀ ਕਰਾਂ, ਸੱਤ ਬਾਣੀਆਂ ਦਾ ਨਿਤਨੇਮ, ਜਿਵੇਂ ਇੱਕ ਮੁਸਲਮਾਨ ਵੀਰ ਪੰਜ ਵਕਤ ਦਾ ਨਮਾਜ਼ੀ ਚਾਹੀਦਾ, ਉਹ ਪੰਜ ਵਕਤ ਨਮਾਜ਼ ਪੜ੍ਹੇ ਆਪਣੀ ਧਰਮ ਦੀ ਮਰਿਆਦਾ ਮੁਤਾਬਕ, ਔਰ ਜਿਹੜਾ ਸਿੱਖ ਹੈ ਉਹ ਸੱਤ ਬਾਣੀਆਂ ਦਾ ਨਿਤਨੇਮ ਲਾਜ਼ਮੀ ਕਰੇ। ਬਹੁਤਿਆਂ ਨੂੰ, ਮੇਰੇ ਵਰਗਿਆਂ ਨੂੰ ਸੱਤ ਬਾਣੀਆਂ ਦੇ ਨਾਮ ਨਹੀਂ ਪਤਾ ਹੋਣਗੇ। ਜਪਜੀ ਸਾਹਿਬ ਦਾ ਪਾਠ, ਜਾਪ ਸਾਹਿਬ ਦਾ ਪਾਠ ਦੂਸਰਾ, ਤੀਜਾ ਤਵ ਪ੍ਰਸਾਦ ਸਵਈਏ, ਔਰ ਚੌਥਾ ਚੌਪਈ ਸਾਹਿਬ ਦਾ ਪਾਠ, ਪੰਜਵਾਂ ਆਨੰਦ ਸਾਹਿਬ ਦੀ ਅੰਮ੍ਰਿਤ ਬਾਣੀ। ਇਹ ਪੰਜ ਪਾਠ ਗੁਰਬਾਣੀ ਦੇ ਅੰਮ੍ਰਿਤ ਵੇਲੇ ਕਰਨੇ ਲਾਜ਼ਮੀ ਨੇ। ਸਿੱਖ ਨੂੰ ਬਾਣੀ ਪੜ੍ਹਨੀ ਚਾਹੀਦੀ ਆ। ਔਰ ਸ਼ਾਮਾਂ ਢਲਦਿਆਂ ਰਹਿਰਾਸ ਸਾਹਿਬ ਦਾ ਪਾਠ, ਔਰ ਸੌਣ ਵੇਲੇ ਸੋਹਿਲਾ ਸਾਹਿਬ ਦਾ ਪਾਠ। ਮੈਂ ਕਈ ਵਾਰੀ ਬੇਨਤੀ ਆਖਦਾ, ਸੋਹਿਲਾ ਸਾਹਿਬ ਦਾ ਜਿਹੜਾ ਪਾਠ ਹੈ ਨਾ, ਪੰਜ ਸ਼ਬਦ ਨੇ ਸੋਹਿਲਾ ਸਾਹਿਬ ਦੀ ਬਾਣੀ ਦੇ, ਤਿੰਨ ਗੁਰੂ ਨਾਨਕ ਸਾਹਿਬ ਜੀ ਦੇ, ਇੱਕ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਔਰ ਇੱਕ ਧੰਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਦਾ। ਗੁਰੂ ਅਰਜਨ ਸਾਹਿਬ ਪਤਾ ਸਾਨੂੰ ਕੀ ਕਹਿਣਗੇ? ਜਦੋਂ ਸੋਹਿਲਾ ਸਾਹਿਬ ਆਪਾਂ ਪੜ੍ਹਦੇ ਹਾਂ, ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿਣਗੇ ਵੀ ਸਿੱਖਾ, ਜੇ ਤੈਨੂੰ ਮੇਰਾ ਹੁਕਮ ਚੰਗਾ ਨਹੀਂ ਲੱਗਦਾ ਨਾ, ਮੈਂ ਤੈਨੂੰ ਬੇਨਤੀ ਕਰਦਾ, ਤੇਰਾ ਭਲਾ ਹੋ ਜਾਏ। ਮਹਾਰਾਜ ਕੀ ਕਹਿਣਗੇ? ਕਰੋ ਬੇਨੰਤੀ ਸੁਣੋ ਮੇਰੇ ਮੀਤਾ, ਐ ਮੇਰੇ ਮਿੱਤਰ ਤੂੰ ਸੁਣ, ਗੁਰੂ ਅਰਜਨ ਸਾਹਿਬ ਕਹਿ ਰਹੇ ਨੇ, ਮੈਂ ਤੈਨੂੰ ਬੇਨਤੀ ਕਰਦਾ। ਹਾਲਾਂਕਿ ਬੇਨਤੀ ਸਿੱਖ ਨੇ ਕਰਨੀ ਹੈ। ਕਰੋ ਬੇਨੰਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ। ਇਹ ਮਨੁੱਖਾ ਜਨਮ ਗੁਰੂ ਦੀ ਸੇਵਾ ਲਈ ਮਿਲਿਆ। ਈਹਾ ਖਾਟ ਚਲੋ ਹਰ ਲਾਹਾ, ਆਗੇ ਬਸਨ ਸੁਹੇਲਾ। ਤੂੰ ਜੋ ਕਰਮ ਇੱਥੇ ਕਰੇਗਾ, ਚੰਗੇ ਕਰਮ ਕਰੇਗਾ, ਇਹਦਾ ਤੈਨੂੰ ਲਾਹਾ ਮਿਲਣਾ ਹੈ। ਈਹਾ ਖਾਟ ਚਲੋ ਹਰ ਲਾਹਾ, ਆਗੇ ਬਸਨ ਸੁਹੇਲਾ। ਇੱਥੇ ਵਸ ਨਹੀਂ, ਫਿਰ ਕਹਿਣਗੇ ਅਉਧ ਘਟੈ ਦਿਨਸ ਰੈਨ ਨਾਰੇ। ਅਉਧ ਦਾ ਅਰਥ ਹੁੰਦਾ ਉਮਰ। ਐ ਭਾਈ, ਤੇਰੀ ਉਮਰ ਦਿਨੋਂ ਦਿਨ ਘਟਦੀ ਜਾ ਰਹੀ ਹੈ, ਦਿਨ ਦਿਨ ਕਰਕੇ, ਰਾਤ ਰਾਤ ਕਰਕੇ। ਅਉਧ ਘਟੈ ਦਿਨਸ ਰੈਨਾਰੇ, ਮਨ ਗੁਰ ਮਿਲ ਕਾਜ ਸਵਾਰੇ। ਐ ਮਨਾ, ਤੂੰ ਗੁਰੂ ਦਾ ਪੱਲਾ ਪਕੜ ਕੇ ਆਪਣੇ ਜੀਵਨ ਦਾ ਕਾਰਜ ਸਵਾਰ ਲੈ। ਇਹ ਗੁਰੂ ਅਰਜਨ ਸਾਹਿਬ ਸਾਨੂੰ ਕਹਿਣਗੇ। ਮੈਂ ਫਿਰ ਬੇਨਤੀ ਜਿਹੜੀ ਕਹਿ ਰਿਹਾ ਸਾਂ, ਸਵਈਆਂ ਅੰਦਰ ਕੀ ਕਿਹਾ ਦਸਮ ਪਾਤਸ਼ਾਹ ਨੇ? ਦਸਮ ਪਾਤਸ਼ਾਹ ਕਹਿਣਗੇ, ਜੀਤ ਫਿਰੈ ਸਭ ਦੇਸ਼ ਦਿਸ਼ਾਨ ਕੋ, ਬਾਜਤ ਢੋਲ ਮਿਰਦੰਗ ਨਗਾਰੇ। ਕਹਿਣ ਲੱਗੇ, ਮੈਂ ਇਹੋ ਜਿਹੇ ਬਾਦਸ਼ਾਹ ਲੋਕ ਵੇਖੇ ਐ, ਦਸਮ ਪਾਤਸ਼ਾਹ ਕਹਿ ਰਹੇ ਨੇ, ਜਿਹੜੇ ਦੇਸ਼ਾਂ ਦੇਸ਼ਾਂਤਰਾਂ ਨੂੰ ਜਿੱਤਦੇ ਸਨ, ਉਹਨਾਂ ਨਾਲ ਢੋਲ ਨਗਾਰੇ ਵੱਜਦੇ ਸਨ ਵੀ ਇਧਰੋਂ ਬਾਦਸ਼ਾਹ ਆ ਰਹੇ ਹੈ, ਬਾਜਤ ਢੋਲ ਮਿਰਦੰਗ ਨਗਾਰੇ। ਫਿਰ ਕਹਿਣ ਲੱਗੇ, ਗੁੰਜਤ ਗੂੜ ਗਜਾਨ ਕੇ ਸੁੰਦਰ, ਹਿੰਸਤ ਹੀ ਹੈ ਰਾਜ ਹਜ਼ਾਰੇ। ਜਦੋਂ ਉਹ ਤੁਰਦੇ ਸਨ, ਉਹਨਾਂ ਨਾਲ ਕੀਮਤੀ ਹਾਥੀ, ਕੀਮਤੀ ਘੋੜੇ, ਇਹ ਅਸਵਾਰੀਆਂ ਸਨ ਉਹਨਾਂ ਕੋਲ। ਤੇ ਗੁਰੂ ਜੀ ਕਹਿਣ ਲੱਗੇ, ਇੱਕ ਨਹੀਂ, ਭੂਤ ਭਵਿੱਖ ਭਵਾਨ ਕੇ ਭੂਪਤ, ਕੌਣ ਗਨੈ ਨਹੀਂ ਜਾਤ ਵਿਚਾਰੇ। ਇਹੋ ਜਿਹੇ ਬਾਦਸ਼ਾਹ ਪਹਿਲਾਂ ਵੀ ਹੋਏ, ਹੁਣ ਵੀ ਨੇ, ਆਉਣ ਵਾਲੇ ਸਮੇਂ ਵਿੱਚ ਵੀ ਰਹਿਣਗੇ। ਪਰ ਗੁਰੂ ਜੀ ਕਹਿਣ ਲੱਗੇ, ਇੱਕ ਗੱਲ ਚੇਤਾ ਰੱਖਿਓ, ਸ੍ਰੀ ਭਗਵਾਨ ਭਜੇ ਬਿਨ ਭੂਪਤ, ਅੰਤ ਕੋ ਅੰਤ ਕੇ ਧਾਮ ਸਿਧਾਰੇ। ਇੱਕ ਪਰਮਾਤਮਾ ਦੀ ਭਗਤੀ ਤੋਂ ਬਿਨਾ, ਚੰਗੇ ਗੁਣਾਂ ਤੋਂ ਬਿਨਾ, ਰੱਬੀ ਨਾਮ ਤੋਂ ਬਿਨਾ, ਇਹੋ ਜਿਹੇ ਬਾਦਸ਼ਾਹ ਵੀ ਆਪਣਾ ਜੀਵਨ ਹਾਰ ਕੇ ਤੁਰ ਗਏ, ਵਿਅਰਥ ਗਵਾ ਕੇ ਤੁਰ ਗਏ। ਤਾਂ ਗੁਰੂ ਕੀ ਕਹਿੰਦਾ ਸਾਨੂੰ ਸਾਰਿਆਂ ਨੂੰ? ਗੁਰੂ ਇਹ ਕਹੇਗਾ ਵੀ ਭਾਈ, ਆਪਣੇ ਜੀਵਨ ਨੂੰ ਤੂੰ ਗੁਰਬਾਣੀ ਦਾ ਪੱਲਾ ਪਕੜ। ਇਹ ਮਨੁੱਖਾ ਜਨਮ, ਰਹਿਰਾਸ ਸਾਹਿਬ ਦੀ ਬਾਣੀ ਤੇ ਤੁਸੀਂ ਨੇਤੀ ਪੜ੍ਹਦੇ ਹੋ। ਗੁਰੂ ਅਰਜਨ ਸਾਹਿਬ ਕੀ ਕਹਿਣਗੇ? ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਆਹ ਮਨੁੱਖੇ ਜਨਮ ਦਾ ਲਾਹਾ ਹੈ, ਉਸ ਮਾਲਕ ਦੀ ਪ੍ਰਾਪਤੀ ਹੋ ਸਕੇ। ਅਵਰ ਕਾਜ ਤੇਰੇ ਕਿਤੈ ਨਾ ਕਾਮ। ਇੱਥੇ ਅਵਰ ਕਾਜ ਕਿਰਤ ਨੂੰ ਨਹੀਂ ਕਿਹਾ। ਕਿਰਤ ਤੋਂ ਬਿਨਾਂ ਜਿਹੜੇ ਤੂੰ ਕੋਈ ਔਗਣਾਂ ਭਰੇ ਕੰਮ ਕਰਦਾ, ਉਹ ਕਿਸੇ ਕੰਮ ਨਹੀਂ ਆਉਣਗੇ। ਅਵਰ ਕਾਜ ਤੇਰੇ ਕਿਤੈ ਨਾ ਕਾਮ, ਕਰਨਾ ਕੀ ਚਾਹੀਦਾ? ਮਿਲ ਸਾਧ ਸੰਗਤ ਭਜ ਕੇਵਲ ਨਾਮ। ਹੇ ਭਾਈ, ਤੂੰ ਸਤ ਸੰਗਤ ਵਿੱਚ ਬੈਠ ਕੇ ਆਪਣੀ ਸੁਰਤ ਨੂੰ ਪਰਮੇਸ਼ਵਰ ਦੇ ਨਾਮ ਦੇ ਚਰਨਾਂ ਵਿੱਚ ਜੋੜਿਆ ਕਰ।